ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਸਰਹੱਦੀ ਪਿੰਡ ਡੱਗ ਵਿਖੇ ਰੰ-ਜਿ-ਸ਼ ਨੂੰ ਲੈ ਕੇ ਘਰ ਵਿੱਚੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਹੋਣ ਦੀ ਖਬਰ ਹੈ। ਇਸ ਸੰਬੰਧੀ ਮਾਤਾ ਸੱਤੋ ਨੇ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਬੀਤੇ ਦਿਨੀ ਰੰਜਿਸ਼ ਤਹਿਤ ਸੋਨੂ ਭੁੱਲਰ, ਲਖਵਿੰਦਰ ਸਿੰਘ ਅਤੇ ਹੋਰਨਾਂ ਨੇ ਉਹਨਾਂ ਦੇ ਪੁੱਤਰ ਦੇ ਉੱਪਰ ਝੂਠਾ ਕਤਲ ਦਾ ਮਾਮਲਾ ਦਰਜ ਕਰਵਾ ਦਿੱਤਾ ਸੀ। ਮੇਰਾ ਸਾਰਾ ਹੀ ਪਰਿਵਾਰ ਘਰ ਤੋਂ ਬਾਹਰ ਰਹਿ ਰਿਹਾ ਸੀ। ਮੈਂ ਜਿੱਥੇ ਇਕੱਲੀ ਘਰ ਵਿੱਚ ਰਹਿ ਸੀ। ਬੀਤੇ ਦਿਨੀ ਮੈਂ ਆਪਣੀਆਂ ਧੀਆਂ ਨੂੰ ਮਿਲਣ ਗਈ ਤਾਂ ਮੇਰੀ ਗੈਰ ਹਾਜ਼ਰੀ ਵਿੱਚ ਸੋਨੂ ਭੁੱਲਰ, ਲਖਵਿੰਦਰ ਅਤੇ ਹੋਰ ਅਣਪਛਾਤੇ ਵਿਅਕਤੀਆਂ ਵੱਲੋਂ ਸਾਡੇ ਘਰ ਦੀ ਬਾਰੀ ਤੋੜ ਕੇ ਅੰਦਰ ਦਾਖਲ ਹੋ ਕੇ ਕੀਮਤੀ ਸਮਾਨ ਵਿੱਚੋਂ ਸੋਨੇ ਦੇ ਗਹਿਣੇ ਅਤੇ 15 ਕੁਇੰਟਲ ਕਣਕ, ਇਨਵਰਟਰ, ਬੈਟਰਾ, ਅਲਮਾਰੀ, ਪੇਟੀਆਂ ਵਿੱਚ ਰੱਖੇ ਗਏ ਸਾਰੇ ਸਮਾਨ ਦੇ ਕੱਪੜੇ ਅਤੇ ਹੋਰ ਕਈ ਕੀਮਤੀ ਸਮਾਨ ਵੀ ਅਤੇ 2 ਲੱਖ ਰੁਪਏ ਚੋਰੀ ਕਰਕੇ ਲੈ ਗਏ। ਇਸ ਸੰਬੰਧੀ ਥਾਣਾ ਪਿੰਡੀ ਸੈਦਾਂ ਵਿਖੇ ਸੂਚਨਾ ਦਿੱਤੀ ਗਈ। ਇਸ
ਮੇਰਾ ਸੱਤੋ।
ਪਿੰਡ ਕਿਹੜਾ ਜੀ?
ਡੱਗ।
ਕੀ ਮਸਲਾ ਜਿਹੜਾ ਕਹਿਣ ਡਏ ਤੁਸੀਂ ਅੱਜ ਤੁਹਾਡੇ ਘਰ ਚੋਰੀ?
ਇਹ ਮਸਲਾ ਸਾਡਾ, ਉਹਨਾਂ ਸਮਾਨ ਕੱਢਿਆ ਹੈ ਬਾਰੀ ਬੂਹਾ ਭੰਨ ਕੇ। ਇੱਕ ਲਖਵਿੰਦਰ ਹੈ, ਇੱਕ ਭੁੱਲਰ, ਇੱਕ ਸੋਨੂ। ਨਿਸ਼ਾਨ ਕੱਲਿਆਲ ਤੋਂ ਹੈ।
ਹਾਂਜੀ।
ਇਹਨਾਂ ਨੇ ਆਣ ਕੇ ਸਮਾਨ ਸਾਡਾ ਸਾਰਾ ਲੈ ਗਏ। ਅੰਦਰੋਂ ਬਾਹਰੋਂ ਅੱਧੇ ਤੋਲੇ ਵਾਲੀਆਂ, ਇਨਵਰਟਰ ਤੇ ਬੈਂਟਰਾ।
ਹੋਰ?
15 ਕੁਇੰਟਲ ਕਣਕ ਵੀ ਲੈ ਗਏ ਨੇ। ਅਲਮਾਰੀ ਲੀੜਿਆਂ ਦੇ, ਪੇਟੀ ਰਜਾਈਆਂ ਦੀ, ਸਾਰਾ ਸਮਾਨ ਉਹਨਾਂ ਨੇ, ਕੌਲੀਆਂ, ਭਾਂਡਾ ਕੋਈ ਨਹੀਂ। ਉਹਨਾਂ ਆਖਿਆ ਭਾਂਡੇ ਅਸੀਂ ਤੁਹਾਨੂੰ ਕੋਈ ਚੀਜ਼ ਨਹੀਂ ਰਹਿਣ ਦੇਣੀ।
ਤਾਂ ਤੁਹਾਡੀ ਕੋਈ ਉਹਨਾਂ ਕੋਲ ਲੜਾਈ ਚੱਲਦੀ ਪੁਰਾਣੀ ਕੋਈ?
ਪੁਰਾਣੀ, ਮੇਰਾ ਪੋਤਰਾ ਗਿਆ ਸੀ ਤੇ ਉਹਨਾਂ ਦਾਤਰ ਮਾਰਿਆ ਮੱਥੇ ਤੇ। ਮਤਲਬ ਪਰਚੇ ਬਣ ਗਏ ਨੇ। ਉਹਨਾਂ ਨੇ ਕੁੱਤੀ ਮਾਰ ਕੇ ਪਾ ਦਿੱਤੀ। ਹੁਣ ਬੰਦਾ ਜਗ੍ਹਾ ਤੇ ਮਰਿਆ ਹੈ। ਮੇਰੇ ਪੁੱਤਾਂ ਨੂੰ ਪਤਾ ਨਹੀਂ, ਉਹ ਵੀ ਇਹਨਾਂ ਤੇ ਧਰਨਾ ਲਾ ਕੇ ਪਰਚੇ ਬਣਾ ਦਿੱਤੇ ਨੇ।
ਅੱਛਾ।
ਇਹਨਾਂ ਨੇ ਬਹੁਤ ਸਾਡੇ ਨਾਲ ਧੱਕਾ ਕੀਤਾ ਹੈ।
ਤੁਸੀਂ ਉਦੋਂ ਦੇ ਘਰ ਰਹਿਣ ਡੇ ਜੇ ਕਿ ਨਹੀਂ ਰਹਿਣ ਦੇ? ਘਰ ਕੌਣ ਰਹਿੰਦਾ ਤੁਹਾਡੇ ਚੋਂ?
ਮੈਂ ਰਹਿੰਦੀ ਹਾਂ ਘਰ।
ਤੇ ਬਾਕੀ ਜੀ ਜਿਹੜੇ ਤੁਹਾਡੇ ਉਹ?
ਉਹ ਨਹੀਂ ਘਰ ਰਹਿੰਦੇ, ਜੋ ਪਰਚੇ ਹੀ ਉਹਨਾਂ ਤੇ ਕਰ ਦਿੱਤੇ ਨੇ।
ਤੇ ਹੁਣ ਇਹ
ਧਰਨਾ ਲਾ ਕੇ ਪਰਚੇ ਕੀਤੇ ਨੇ।
ਉਹ ਕਿੱਥੇ ਰਹਿੰਦੇ ਆ?
ਉਹ ਰਹਿੰਦੇ ਨੇ ਬਾਹਰ ਹੀ।
ਤੇ ਕਿੰਨੀ ਤਰੀਕ ਦੀ ਗੱਲ ਹੈ?
ਆ ਜਿਹੜੀ ਇਹ 6 ਤਰੀਕ ਦੀ ਹੈ।
ਅੱਛਾ, ਉਸ ਟਾਈਮ ਤੇ ਤੁਸੀਂ ਘਰ ਹੋ ਕਿ ਨਹੀਂ ਜਦੋਂ?
ਨਹੀਂ, ਅਸੀਂ ਨਹੀਂ ਘਰ, ਮੈਂ ਧੀਆਂ ਤੁਰ ਗਈ ਹਾਂ।
ਅੱਛਾ।
ਕਿੰਨਾ ਕੁ ਸਮਾਨ ਚੋਰੀ ਹੋਇਆ?
ਹੋ ਗਿਆ ਸਮਾਨ ਬੜਾ, 2 ਲੱਖ ਦਾ ਹੋਣਾ ਹੈ।
ਅੱਛਾ।
ਸਮਾਨ ਜਾਂ ਅੱਧੇ ਤੋਲੇ ਵਾਲੀਆਂ, 15 ਕੁਇੰਟਲ ਕਣਕ, ਅਲਮਾਰੀ ਲੀੜਿਆਂ ਦੀ ਭਰੀ ਸੀ, ਪੇਟੀ ਚੋਂ ਵੀ ਭਾਂਡਾ ਕੋਈ ਨਹੀਂ ਉਹਨਾਂ ਰਹਿਣ ਦਿੱਤਾ।
ਦਰਖਾਸਤ ਦਿੱਤੀ ਥਾਣੇ ਤੋਂ?
ਆਹ ਰਾਤੀ ਦਿੱਤੀ ਕੱਲ੍ਹ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਇਹ ਸਾਡਾ ਥਾਣਾ ਭਿੰਡੀ ਪੈਂਦਾ।
ਕੋਈ ਆਇਆ? ਪੁਲਿਸ ਵਾਲੇ ਆਏ ਕੋਈ?
ਪੁਲਿਸ ਵਾਲੇ ਆਏ ਨੇ, ਮੌਕਾ ਵੇਖ ਗਏ।
ਕੀ ਮੰਗ ਕਰਦੇ?
ਕੀ ਮੰਗ ਕਰਦੇ ਜੇ?
ਤਾਂ ਇਹ ਹੁਣ ਇਹ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਤੇ ਜਿੱਦਾਂ ਇਹਨਾਂ ਨੂੰ ਹੁਣ ਸਾਡੇ ਤੇ ਇਹਨਾਂ ਨੇ ਨਜਾਇਜ਼ ਪਰਚੇ ਕਿਉਂ ਕਰਾਏ ਨੇ?
ਉਸੇ ਰੰਜਿਸ਼ ਤਹਿਤ ਤੁਹਾਡਾ ਤਾਂ ਘਰ ਲੁੱਟਿਆ ਗਿਆ ਵਾ?
ਹਾਂਜੀ।
ਇਹਨਾਂ ਨੇ ਬਹੁਤ ਧੱਕਾ ਕੀਤਾ ਸਾਡੇ ਨਾਲ।
ਇਸੇ ਸੰਬੰਧੀ ਜਦੋਂ ਦੂਜੀ ਧਿਰ ਨਾਲ ਗੱਲ ਕੀਤੀ ਤਾਂ ਸੋਨੂੰ ਲਖਵਿੰਦਰ ਭੁੱਲਰ ਨੇ ਉਕਤ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਨਕਾਰਦੇ ਆਖਿਆ ਕਿ ਅਸੀਂ ਕੋਈ ਵੀ ਚੋਰੀ ਨਹੀਂ ਕੀਤੀ। ਉਹਨਾਂ ਦੇ ਪਰਿਵਾਰ ਤੇ ਕਤਲ ਦਾ ਪਰਚਾ ਹੋਣ ਕਰਕੇ ਉਹ ਸਾਡੇ ਉੱਪਰ ਝੂਠੇ ਦੋਸ਼ ਲਗਾਏ ਜਾ ਰਹੇ ਹਨ। ਸੰਬੰਧੀ ਜਦੋਂ ਪੁਲਿਸ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਸ ਸੰਬੰਧ ਵਿੱਚ ਉਹਨਾਂ ਨੂੰ ਸ਼ਿਕਾਇਤ ਪ੍ਰਾਪਤ ਹੋਈ ਹੈ ਤੇ ਛਾਣਬੀਣ ਕਰ ਰਹੇ ਹਨ ਅਤੇ ਜੋ ਵੀ ਮਾਮਲਾ ਸਾਹਮਣੇ ਆਏਗਾ ਉਹ ਬਣਦੀ ਕਾਰਵਾਈ ਕਰਨਗੇ।
ਭੁੱਲਰ ਸਿੰਘ ਜੀ।
ਹਾਂ।
ਮੇਰਾ ਛਾਨਕ ਲਿਆ।
ਤੁਹਾਡੇ ਦੋਸ਼ ਲੱਗੇ ਚੋਰੀ ਦੇ ਲਾਏ ਪਰਿਵਾਰ ਨੇ, ਕੀ ਕਹਿਣਾ?
ਸੱਤੋ ਨੇ। ਸੱਤੋ ਨੇ।
ਲਾਉਂਦੇ ਆ। ਅੱਜ ਤੋਂ 3 ਮਹੀਨੇ ਪਹਿਲਾਂ ਮੇਰੇ ਭਰਾ ਦਾ ਨਾ ਕਤਲ ਕਰਤਾ। ਇਹ ਮੇਲੇ 'ਤੇ ਗਿਆ ਸੀ ਤੇ ਇਹ ਹੁਣ ਝੂਠਾ ਨਾਂ ਲਾਉਂਦੇ ਆ ਵੀ ਚੋਰੀ ਮੁਕੱਦਮਾ ਬਰਾਬਰ ਕਰਦੇ ਵੀ ਇਹਨਾਂ ਝੂਠਾ ਨਾਂ ਲਾਉਂਦੇ ਆ ਮੇਰਾ। ਬਹੁਤੀ ਗੱਲ ਹੈ, ਸੌਂ ਧਿਆਨ ਮੈਂ ਦੇਣ ਨੂੰ ਤਿਆਰ ਹਾਂ। ਜਿੱਥੇ ਵੀ ਜੇ ਮੈਂ ਕਿਤੇ ਚੋਰੀ ਕੀਤੀ, ਮੈਨੂੰ ਕਿਤੇ ਵੀ ਖੜਨ ਦੀ ਇਹ ਖੜ ਸਕਦੇ ਨੇ। ਮੈਂ ਕੋਈ ਚੋਰੀ ਨਹੀਂ ਕੀਤੀ, ਕੁਝ ਨਹੀਂ ਕੀਤਾ।
ਜਿੰਨਾ ਜਿੰਨਾ ਬੰਦਿਆਂ ਦੇ ਨਾਂ ਲੱਗਣ ਡੇ, ਕਿ ਇਹਨਾਂ 'ਚ ਕੋਈ ਵੀ ਨਹੀਂ ਹੈਗਾ ਉਹਨਾਂ 'ਚ?
ਕੋਈ ਵੀ ਨਹੀਂ ਹੈਗਾ। ਇਹ ਚਾਚੇ ਦਾ, ਮੈਂ ਵੀ ਇਹਨਾਂ ਦੀ ਸਹੁੰ ਦੇ ਦਿੰਦਾ ਐਵੇਂ ਇਹ ਝੂਠਾ ਨਾਂ ਲਾਈ ਜਾਂਦੇ ਆ। ਇਹ ਹੁਣ ਬਚਣ ਦੇ ਕਰਕੇ ਪਰਚਾ ਦਰਜ ਕਰਵਾਉਂਦੇ ਆ ਜਾਣਬੁੱਝ ਕੇ ਵੀ ਇਹ ਝੂਠਾ ਨਾਂ ਲਾਉਂਦੇ ਆ। ਕੋਈ ਤੁਸੀਂ ਚੋਰੀ ਨਹੀਂ ਕੀਤੀ, ਕੁਝ ਨਹੀਂ ਕੀਤਾ, ਐਵੇਂ ਝੂਠ ਬੋਲਦੇ ਆ ਇਹ ਸਾਰਾ ਕੁਝ।
ਠੀਕ ਹੈ।